ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ 29, ਇੰਦਰਾ ਗਾਂਧੀ ਦਾ ਕਤਲ ਅਤੇ ਸਿੱਖ ਵਿਰੋਧੀ ਕਤਲੇਆਮ, ਭਾਗ ਦੂਜਾ, ਗੋਲਫ 123 ਅਤੇ ਇੱਕ ਨਵਾਂ ਪ੍ਰਧਾਨ ਮੰਤਰੀ। 31 ਅਕਤੂਬਰ ਦੀ ਰਾਤ ਦੌਰਾਨ ਸਿੱਖਾਂ ਤੇ ਉਹਨਾਂ ਦੀਆਂ ਜਾਇਦਾਦਾਂ ਨੂੰ ਦਿੱਲੀ ਵਿੱਚ ਨਿਸ਼ਾਨਾ ਬਣਾਏ ਜਾਣ ਬਾਰੇ ਮੈਨੂੰ ਆਪਣੇ ਕੁਝ ਦੋਸਤਾਂ ਤੇ ਫਿਰ ਅਗਲੀ ਸਵੇਰ BBC radio ਪ੍ਰਸਾਰਣ ਤੋਂ ਪਤਾ ਲੱਗਾ। ਇੱਥੋਂ ਤੱਕ ਕਿ ਡਿਫੈਂਸ ਕਲੋਨੀ ਵਿੱਚ ਰਹਿਣ ਵਾਲੇ ਇੱਕ ਦੋਸਤ ਦੇ ਘਰ ਤੇ ਲਗਭਗ 9:30 ਵਜੇ ਹਮਲਾ ਕੀਤਾ ਗਿਆ ਸੀ ਅਤੇ ਉਸ ਦੇ ਕੁਝ ਸਮਾਨ ਨੂੰ ਅੱਗ ਲਗਾ ਦਿੱਤੀ ਗਈ ਸੀ। 1 ਨਵੰਬਰ ਨੂੰ ਸਰਕਾਰੀ ਦਫ਼ਤਰ ਬੰਦ ਕਰ ਦਿੱਤੇ ਗਏ। 2 ਨਵੰਬਰ ਨੂੰ ਮੈਂ ਆਪਣੇ ਘਰ ਰਹਿਣਾ ਹੀ ਪਸੰਦ ਕੀਤਾ, ਕਿਉਂਕਿ ਮੈਂ ਆਪਣੇ ਦੋਸਤਾਂ ਨਾਲ ਕਾਰ ਵਿੱਚ ਸਫ਼ਰ ਕਰਕੇ ਉਹਨਾਂ ਲਈ ਖਤਰਾ ਨਹੀਂ ਪੈਦਾ ਕਰਨਾ ਚਾਹੁੰਦਾ ਸੀ। 1 ਨਵੰਬਰ ਲਗਭਗ 11 ਵਜੇ ਮੈਨੂੰ ਡਾਇਰੈਕਟਰ ਆਰ ਗੈਰੀ ਸਕਸੈਨਾ ਦਾ ਫੋਨ ਆਇਆ। ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਆਪਣੇ ਦਫ਼ਤਰ 11ਵੀਂ ਮੰਜ਼ਲ ਤੇ ਨੁੱਕਰ ਵਿੱਚ ਬੈਠਿਆਂ ਕਈ ਇਮਾਰਤਾਂ ਵਿੱਚੋਂ ਧੂੰਆਂ ਨਿਕਲਦਾ ਵੇਖ ਸਕਦਾ ਸੀ, ਜੋ ਸਪਸ਼ਟ ਤੌਰ ਤੇ ਸਿੱਖਾਂ ਨਾਲ ਸੰਬੰਧਿਤ ਸਨ। ਕਾਨੂੰਨ ਵਿਵਸਥਾ ਦੀ ਵਿਗੜਦੀ ਸਥਿਤੀ ਕਾਰਨ ਗੈਰੀ ਨੇ ਕਿਹਾ ਕਿ ਉਹ ਮੇਰੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ 3 SSB ਰੱਖਿਅਕ ਮੇਰੀ ਰਿਹਾਇਸ਼ ਤੇ ਭੇਜ ਰਿਹਾ ਹੈ। ਉਸ ਦੇ ਹਾਵ ਭਾਵ ਤੇ ਥੋੜ੍ਹਾ ਹੈਰਾਨ ਹੋ ਕੇ ਮੈਂ ਗੈਰੀ ਨੂੰ ਕਿਹਾ, ਕਿਉਂਕਿ ਮੈਂ ਇੱਕ ਸਰਕਾਰੀ ਰਿਹਾਇਸ਼ੀ ਕੰਪਲੈਕਸ ਵਿੱਚ ਸੀ ਤਾਂ ਰੱਖਿਅਕਾਂ ਦੀ ਕੋਈ ਲੋੜ ਨਹੀਂ ਸੀ। ਉਸਨੇ ਮੈਨੂੰ ਕਿਹਾ ਕਿ ਜੇ ਮੈਨੂੰ ਕਿਸੇ ਮਦਦ ਦੀ ਲੋੜ ਪਈ ਤਾਂ ਮੈਂ ਤੁਰੰਤ ਉਸ ਨੂੰ ਫੋਨ ਕਰ ਦੇਵਾਂ। ਉਹਨਾਂ ਦਿਨਾਂ ਵਿੱਚ ਮੇਰੇ ਕੋਲ ਇੱਕ ਮਜ਼ਬੂਤ ਟਰਾਂਜ਼ਿਸਟਰ ਰੇਡੀਓ ਸੀ, ਜਿਸ ਵਿੱਚ ਸਾਰੀਆਂ ਫਰੀਕੁਐਂਸੀਆਂ ਯਾਨੀ ਵਾਰ-ਵਾਰਤਾ ਸਨ ਤੇ ਜਿਸ ਤੇ ਮੈਂ ਦੁਨੀਆ ਭਰ ਤੋਂ ਵੱਡੀਆਂ ਖਬਰਾਂ ਦੇ ਪ੍ਰਸਾਰਣ ਸੁਣ ਸਕਦਾ ਸਾਂ। ਇਸ ਵਿੱਚ ਉਹ ਫਰੀਕੁਐਂਸੀਆਂ ਵੀ ਸਨ ਜੋ ਏਅਰ ਟ੍ਰੈਫਿਕ ਕੰਟਰੋਲ ਸੰਚਾਰ ਅਤੇ ਦਿੱਲੀ ਪੁਲਿਸ ਵਾਇਰਲੈਸ ਨੈੱਟਵਰਕ ਨੂੰ ਵੀ ਫੜ ਸਕਦੀਆਂ ਸਨ। ਸਪਸ਼ਟ ਹੈ ਕਿ ਇਹਨਾਂ ਵਿੱਚ ਮੇਰੀ ਕੋਈ ਦਿਲਚਸਪੀ ਨਹੀਂ ਸੀ, ਪਰ ਇਹ ਗਲਤੀ ਨਾਲ ਲੱਭ ਗਈਆਂ ਸਨ। ਜਦੋਂ ਮੈਂ ਮਹੱਤਵਪੂਰਨ ਰੇਡੀਓ ਨਿਊਜ਼ ਪ੍ਰਸਾਰਣ ਸਟੇਸ਼ਨਾਂ ਦੀਆਂ ਅਜਿਹੀਆਂ ਫਰੀਕੁਐਂਸੀਆਂ ਨੂੰ ਲੱਭਣ ਅਤੇ ਫਿਕਸ ਕਰਨ ਦੀ ਕੋਸ਼ਿਸ਼ ਕਰਦਾ ਸੀ ਜਿਨ੍ਹਾਂ ਵਿੱਚ ਮੈਂ ਦਿਲਚਸਪੀ ਰੱਖਦਾ ਸੀ। ਗੈਰੀ ਦੇ ਫੋਨ ਆਉਣ ਤੋਂ ਬਾਅਦ ਮੈਨੂੰ ਯਾਦ ਆਇਆ ਕਿ ਮੈਂ ਆਪਣੇ ਰੇਡੀਓ ਤੇ ਦਿੱਲੀ ਪੁਲਿਸ ਵਾਇਰਲੈਸ ਨੈੱਟਵਰਕ ਤੇ ਹੁੰਦੀ ਗੱਲਬਾਤ ਨੂੰ ਸੁਣ ਸਕਦਾ ਸੀ। ਮੈਂ ਅਗਲੇ 3 ਦਿਨਾਂ ਤੇ ਰਾਤਾਂ ਨੂੰ ਰੁਕ-ਰੁਕ ਕੇ ਇਸ ਨੂੰ ਸੁਣਦਾ ਰਿਹਾ। ਮੈਂ ਦੇਖਿਆ ਕਿ ਇਸ ਵਿੱਚ ਇੱਕੋ ਫਰੀਕੁਐਂਸੀ ਤੇ 3 ਕਾਲ ਚਿੰਨ੍ਹ ਸਨ ਜੋ ਕਿ ਗਾਫ 123 ਵਾਂਗ ਸੁਣਾਈ ਦਿੰਦੇ ਸਨ। ਬਾਅਦ ਵਿੱਚ ਮੇਰੇ ਬੈਚਮੇਟ PS ਬਾਵਾ, ਜੋ ਗੌਤਮ ਕੌਲ ਤੋਂ ਪਹਿਲਾਂ ਨਵੀਂ ਦਿੱਲੀ ਰੇਂਜ ਦੇ ਪੁਲਿਸ ਵਧੀਕ ਕਮਿਸ਼ਨਰ ਰਹੇ ਸਨ ਅਤੇ ਉਸ ਸਮੇਂ IGP Goa ਵਜੋਂ ਤਾਇਨਾਤ ਸਨ, ਨੇ ਮੈਨੂੰ ਦੱਸਿਆ ਕਿ ਇਹ ਕਾਲ ਚਿੰਨ੍ਹ ਅਸਲ ਵਿੱਚ ਗੋਲਫ 123 ਸਨ ਅਤੇ ਇਹਨਾਂ ਦੀ ਵਰਤੋਂ ਦੋ ਰੇਂਜਾਂ ਦਿੱਲੀ ਤੇ ਨਵੀਂ ਦਿੱਲੀ ਦੇ ਪੁਲਿਸ ਕਮਿਸ਼ਨਰ, ਸੰਯੁਕਤ ਕਮਿਸ਼ਨਰ ਅਤੇ ਦੋ ਵਧੀਕ ਕਮਿਸ਼ਨਰਾਂ ਦੇ ਸੰਦੇਸ਼ਾਂ ਲਈ ਕੀਤੀ ਜਾ ਰਹੀ ਸੀ। ਅਕਤੂਬਰ ਤੇ ਨਵੰਬਰ 1984 ਵਿੱਚ ਇਹਨਾਂ ਅਹੁਦਿਆਂ ਤੇ ਕ੍ਰਮਵਾਰ ਸੁਭਾਸ਼ ਚੰਦਰ ਟੰਡਨ, ਨਿਖਿਲ ਕੁਮਾਰ, ਤਬਾਦਲੇ ਦੇ ਹੁਕਮਾਂ ਤਹਿਤ ਹੁਕਮ ਚੰਦ ਜਾਟਵ ਅਤੇ ਗੌਤਮ ਕੌਲ ਤਾਇਨਾਤ ਸਨ। ਮੈਂ ਇਸ ਨੈਟਵਰਕ ਤੇ ਜੋ ਸੁਣਿਆ, ਉਸ ਤੋਂ ਮੈਂ ਚਿੰਤਤ ਹੋ ਗਿਆ। ਕਾਸ਼ ਮੈਂ ਇਸ ਨੂੰ ਰਿਕਾਰਡ ਕੀਤਾ ਹੁੰਦਾ। ਅਸਲ ਵਿੱਚ ਸਿਰਫ ਉਹਨਾਂ ਗੱਲਾਂ ਬਾਤਾਂ ਦੀ ਸਮੱਗਰੀ ਦੇ ਆਧਾਰ ਤੇ ਇੱਕ ਪੂਰੀ ਸ਼ਰਮਨਾਕ ਕਿਤਾਬ ਲਿਖੀ ਜਾ ਸਕਦੀ ਸੀ। ਮੇਰੇ ਲਈ ਪੁਲਿਸ ਪਿਛੋਕੜ ਨਾਲ ਸੰਬੰਧਿਤ ਹੋਣ ਕਰਕੇ ਉਸ ਨੈਟਵਰਕ ਤੇ ਪੂਰੇ ਸੂਚਨਾ ਸੰਚਾਰ ਨੂੰ ਸੁਣਨਾ ਸ਼ਰਮ ਅਤੇ ਘਿਣ ਦਾ ਵਿਸ਼ਾ ਸੀ। ਕੇਵਲ ਬੇਦਿਲ, ਬੇਰਹਿਮ ਅਤੇ ਬੇਹਿੰਮਤੇ ਪੁਲਿਸ ਅਧਿਕਾਰੀ ਹੀ ਇਸ ਤਰੀਕੇ ਨਾਲ ਗੱਲ ਕਰ ਸਕਦੇ ਹਨ, ਜੋ ਆਪਣੀਆਂ ਆਤਮਾਵਾਂ ਨੂੰ ਵਿਭਾਗ ਵਿੱਚ ਤਰੱਕੀ ਲੈਣ ਲਈ ਵੇਚ ਸਕਦੇ ਹਨ। ਮੈਂ ਪੁਲਿਸ ਨੈਟਵਰਕ ਤੇ ਜੋ ਸੁਣਿਆ, ਉਹ ਲਾਹੌਰ ਦੇ ਗਵਰਨਰ ਜ਼ਕਰੀਆ ਖਾਨ 1726 ਤੋਂ 45 ਦੇ ਸ਼ਾਸਨ ਕਾਲ ਦੌਰਾਨ ਸਿੱਖਾਂ ਉੱਤੇ ਹੋਏ ਤਸ਼ੱਦਦ ਦੀ ਵੀ ਯਾਦ ਦਿਵਾਉਂਦਾ ਸੀ। ਆਪਣੇ ਸ਼ਾਸਨ ਦੇ ਵਿਰੁੱਧ ਸਿੱਖਾਂ ਦੇ ਕਾਰਨਾਮਿਆਂ ਤੋਂ ਦੁਖੀ ਜ਼ਕਰੀਆ ਖਾਨ ਨੇ ਸਿੱਖਾਂ ਦੇ ਸਿਰਾਂ ਤੇ ਇਨਾਮ ਰੱਖ ਦਿੱਤਾ ਸੀ। ਇੱਕ ਸਿੱਖ ਦੇ ਵਾਲ ਕੱਟਣ ਲਈ ਇੱਕ ਕੰਬਲ, ਕਿਸੇ ਸਿੱਖ ਦੇ ਟਿਕਾਣੇ ਬਾਰੇ ਜਾਣਕਾਰੀ ਦੇਣ ਲਈ 10 ਰੁਪਏ, ਸਿੱਖ ਦਾ ਸਿਰ ਵੱਢ ਕੇ ਲਿਆਉਣ ਲਈ 50 ਰੁਪਏ। ਸਿੱਖਾਂ ਦੇ ਘਰਾਂ ਨੂੰ ਲੁੱਟਣ ਦੀ ਕਾਨੂੰਨੀ ਇਜਾਜ਼ਤ ਦੇ ਦਿੱਤੀ ਗਈ ਸੀ। ਸਿੱਖਾਂ ਨੂੰ ਪਨਾਹ ਦੇਣਾ ਜਾਂ ਉਹਨਾਂ ਦੀਆਂ ਹਰਕਤਾਂ ਬਾਰੇ ਜਾਣਕਾਰੀ ਨਾ ਦੇਣਾ ਮੌਤ ਦੀ ਸਜ਼ਾ ਯੋਗ ਜੁਰਮ ਬਣਾ ਦਿੱਤਾ ਗਿਆ ਸੀ। ਸਭ ਤੋਂ ਪਹਿਲਾਂ ਜਿਸ ਚੀਜ਼ ਨੇ ਮੈਨੂੰ ਹੈਰਾਨ ਕੀਤਾ, ਉਹ ਸੀ ਨੇੜਲੀ ਯਸ਼ਵੰਤ ਪਲੇਸ ਮਾਰਕੀਟ ਵਿਖੇ ਡਿਊਟੀ ਤੇ ਤਾਇਨਾਤ ਚਾਣਕਿਆਪੁਰੀ ਥਾਣੇ ਦੇ ਅਮਲੇ ਦੁਆਰਾ ਦਿੱਤੀ ਗਈ ਜਾਣਕਾਰੀ। ਇਹ ਯਸ਼ਵੰਤ ਪਲੇਸ ਮਾਰਕੀਟ ਉਸ ਵਕਤ ਚਾਣਕਿਆ ਸਿਨੇਮਾ ਕੰਪਲੈਕਸ ਦਾ ਹੀ ਹਿੱਸਾ ਹੁੰਦੀ ਸੀ। ਕੁਝ ਗੁੰਡੇ ਉਸ ਬਾਜ਼ਾਰ ਵਿੱਚ ਸਿੱਖਾਂ ਦੀਆਂ ਦੁਕਾਨਾਂ ਨੂੰ ਲੁੱਟ ਰਹੇ ਸਨ ਤੇ ਮਾਲਕਾਂ ਨਾਲ ਹੱਥੋਂ-ਪਾਈ ਕਰ ਰਹੇ ਸਨ। ਗੁੰਡਿਆਂ ਦੀ ਇਹੀ ਸਮੂਹ ਸੱਤਿਆ ਮਾਰਗ DI ਫਲੈਟਾਂ, ਯਾਨੀ ਰਿਹਾਇਸ਼ੀ ਕੰਪਲੈਕਸ ਜਿੱਥੇ ਮੈਂ ਰਹਿੰਦਾ ਸੀ, ਦੇ ਪਹਿਲੇ ਘੇਰੇ ਵਿੱਚ ਸਥਿਤ ਇੱਕ ਸਿੱਖ ਅਧਿਕਾਰੀ ਦੇ ਘਰ ਨੂੰ ਲੁੱਟਣ ਦੀ ਯੋਜਨਾ ਬਣਾ ਰਿਹਾ ਸੀ। ਇਹ ਅਧਿਕਾਰੀ ਹਾਲ ਹੀ ਵਿੱਚ ਵਿਦੇਸ਼ ਤੋਂ ਵਾਪਸ ਆਇਆ ਸੀ ਅਤੇ ਉਸ ਦੇ ਘਰ ਵਿੱਚ ਬਹੁਤ ਸਾਰਾ ਬਾਹਰੋਂ ਲਿਆਂਦਾ ਗਿਆ ਮਹੱਤਵਪੂਰਨ ਸਮਾਨ ਸੀ। ਮੈਂ ਤੁਰੰਤ ਸਮਝ ਗਿਆ ਕਿ ਇਹ ਅਧਿਕਾਰੀ ਰਣਜੀਤ ਸਿੰਘ ਕਾਲਾ ਸੀ, ਜੋ 1965 ਬੈਚ ਦਾ IFS ਅਧਿਕਾਰੀ ਸੀ, ਜੋ ਹਾਲ ਹੀ ਵਿੱਚ ਲੰਡਨ ਤੋਂ ਵਾਪਸ ਆਇਆ ਸੀ, ਜਿੱਥੇ ਉਹ ਭਾਰਤ ਦੇ ਹਾਈ ਕਮਿਸ਼ਨਰ ਵਿੱਚ ਕੌਂਸਲਰ ਵਜੋਂ ਤਾਇਨਾਤ ਸੀ ਅਤੇ ਉਸ ਸਮੇਂ ਵਿਦੇਸ਼ ਮੰਤਰਾਲੇ ਵਿੱਚ ਸੰਯੁਕਤ ਸਕੱਤਰ ਅਮਰੀਕਾ ਵਜੋਂ ਤਾਇਨਾਤ ਸੀ। ਇਤਫਾਕ ਨਾਲ ਉਸ ਦਾ ਫਲੈਟ ਮੇਰੇ ਫਲੈਟ ਦੇ ਬਿਲਕੁਲ ਹੇਠਾਂ ਸੀ। ਮੈਂ ਦੋ ਕੰਮ ਕੀਤੇ। ਮੈਂ ਤੁਰੰਤ ਕਾਲਾ ਨੂੰ ਫੋਨ ਕੀਤਾ ਅਤੇ ਆਪਣੀ ਜਾਣਕਾਰੀ ਦੇ ਸਰੋਤ ਦਾ ਖੁਲਾਸਾ ਕੀਤੇ ਬਿਨਾਂ ਉਸ ਨੂੰ ਦੱਸਿਆ ਕਿ ਉਸ ਦੇ ਘਰ ਨੂੰ ਨਿਸ਼ਾਨਾ ਬਣਾਏ ਜਾਣ ਦੀ ਯੋਜਨਾ ਹੈ। ਮੈਂ ਉਸ ਨੂੰ ਪੁੱਛਿਆ ਕਿ ਕੀ ਉਸ ਕੋਲ ਕੋਈ ਹਥਿਆਰ ਹੈ। ਉਸ ਨੇ ਮੈਨੂੰ ਦੱਸਿਆ ਕਿ ਉਸ ਕੋਲ 12 ਬੋਰ ਦੀ ਦੁਨਾਲੀ ਬੰਦੂਕ ਹੈ ਤੇ 1.32 ਬੋਰ ਦਾ ਰਿਵਾਲਵਰ ਹੈ। ਦੋਵਾਂ ਦਾ ਲਾਇਸੈਂਸ ਮੌਜੂਦ ਹੈ, ਪਰ ਗੋਲੀ ਸਿੱਕਾ ਨਹੀਂ ਸੀ। ਫਿਰ ਮੈਂ ਗੈਰੀ ਸਕਸੈਨਾ ਨੂੰ ਫੋਨ ਕੀਤਾ ਤੇ ਉਸ ਨੂੰ SSB ਰੱਖਿਅਕ ਭੇਜਣ ਦੀ ਬੇਨਤੀ ਕੀਤੀ। ਸਥਿਤੀ ਦੀ ਗੰਭੀਰਤਾ ਤੇ ਮੇਰੇ ਫਲੈਟ ਨੂੰ ਵੀ ਨਿਸ਼ਾਨਾ ਬਣਾਏ ਜਾਣ ਦੀ ਸੰਭਾਵਨਾ ਨੂੰ ਮਹਿਸੂਸ ਕਰਦੇ ਹੋਏ ਮੈਂ ਆਪਣੇ ਪਰਿਵਾਰ ਨਾਲ ਆਪਣੇ ਫਲੈਟ ਨੂੰ ਛੱਡ ਕੇ ਆਪਣੇ ਬੈਚਮੇਟ ਤੇ ਨਜ਼ਦੀਕੀ ਦੋਸਤ ਸੁਧੀਰ ਦੇਵਰੇ ਦੇ ਦੂਜੇ ਘੇਰੇ ਵਿੱਚ ਸਥਿਤ ਫਲੈਟ ਵਿੱਚ SSB ਦੇ ਗਾਰਡ ਆਉਣ ਤੱਕ ਉੱਥੇ ਹੀ ਟਿਕੇ ਰਹਿਣ ਦਾ ਫੈਸਲਾ ਕੀਤਾ। ਮੇਰੇ ਬੈਚਮੇਟ IFS Sudhir Deore ਤੇ ਮੇਰੀ ਦੋਵਾਂ ਦੀ ਗੰਗਟੋਕ ਵਿਖੇ ਤਾਇਨਾਤੀ ਦੌਰਾਨ ਦੋਸਤੀ ਹੋਰ ਵਧ ਗਈ ਸੀ। ਸੁਧੀਰ ਦੇ ਫਲੈਟ ਵੱਲ 200 ਮੀਟਰ ਤੱਕ ਤੁਰਨਾ ਮੈਨੂੰ ਹੁਣ ਤੱਕ ਦਾ ਸਭ ਤੋਂ ਲੰਬਾ ਸਫ਼ਰ ਮਹਿਸੂਸ ਹੋਇਆ। ਮੇਰੇ ਮਨ ਵਿੱਚ ਬਹੁਤ ਖਿਆਲ ਆਏ। ਮੈਂ ਇਹ ਕਲਪਨਾ ਕਰਨ ਲੱਗਾ ਕਿ 1947 ਦੀ ਵੰਡ ਦੇ ਮੱਦੇਨਜ਼ਰ ਪੱਛਮੀ ਪੰਜਾਬ, ਜੋ ਹੁਣ ਪਾਕਿਸਤਾਨ ਦਾ ਹਿੱਸਾ ਹੈ, ਵਿੱਚ ਆਪਣੇ ਘਰ ਛੱਡਣ ਤੇ ਭਾਰਤ ਚਲੇ ਜਾਣ ਲਈ ਮਜਬੂਰ ਕੀਤੇ ਗਏ ਲੱਖਾਂ ਹਿੰਦੂਆਂ ਤੇ ਸਿੱਖਾਂ ਦੇ ਮਨਾਂ ਵਿੱਚ ਕੀ ਗੁਜ਼ਰਿਆ ਹੋਵੇਗਾ।
ਅਤੇ ਇੱਥੇ ਇੱਕ ਸਰਕਾਰੀ ਅਧਿਕਾਰੀ ਆਪਣੇ ਪਿਆਰੇ ਦੇਸ਼ ਦੀ ਇੱਕ ਸਰਕਾਰੀ ਕਲੋਨੀ ਵਿੱਚ ਆਪਣੇ ਘਰ ਤੋਂ ਭੱਜਣ ਲਈ ਮਜਬੂਰ ਸੀ, ਕਿਉਂਕਿ ਉਹ ਆਸਾਨੀ ਨਾਲ ਪਛਾਣਿਆ ਜਾਣ ਵਾਲਾ ਇੱਕ ਪੱਗ ਬੰਨ੍ਹਣ ਵਾਲਾ ਸਿੱਖ ਸੀ, ਜਿਸ ਨੂੰ ਇੱਕ ਪ੍ਰਸਿੱਧ ਪ੍ਰਧਾਨ ਮੰਤਰੀ ਦੀ ਹੱਤਿਆ ਦੀ ਕੀਮਤ ਅਦਾ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਸੀ। ਨਵੇਂ ਇੱਕ ਤੋਂ ਵੀ ਘੱਟ ਪੁਰਾਣੇ ਪ੍ਰਧਾਨ ਮੰਤਰੀ ਨੇ ਰਾਜਧਾਨੀ ਸ਼ਹਿਰ ਤੇ ਹੋਰ ਥਾਵਾਂ ਤੇ ਹਜ਼ਾਰਾਂ ਸਿੱਖਾਂ ਦੇ ਜੀਵਨ, ਸਨਮਾਨ ਅਤੇ ਜਾਇਦਾਦ ਦੀ ਰੱਖਿਆ ਕਰਨ ਦਾ ਆਪਣਾ ਫਰਜ਼ ਤਿਆਗ ਦਿੱਤਾ ਜਾਪਦਾ ਸੀ, ਕਿਉਂਕਿ ਉਹ ਆਪਣੀ ਮਾਂ ਦੀ ਮੌਤ ਤੇ ਸੋਗ ਮਨਾ ਰਿਹਾ ਸੀ। ਅਸੀਂ ਤੁਹਾਨੂੰ ਟੈਕਸ ਅਦਾ ਕਰਦੇ ਹਾਂ ਤੇ ਤੁਸੀਂ ਸਾਡੀ ਜ਼ਿੰਦਗੀ ਤੇ ਜਾਇਦਾਦ ਦੀ ਰੱਖਿਆ ਕਰੋ। ਉਹ ਨੀਂਹ ਪੱਥਰ ਸੀ ਜਿਸ ਤੇ ਰਾਸ਼ਟਰ ਰਾਜ ਦਾ ਸੰਕਲਪ ਵਿਕਸਿਤ ਹੋਇਆ ਸੀ। ਪਰ ਹੁਣ 20ਵੀਂ ਸਦੀ ਦੇ ਲੋਕਤੰਤਰੀ, ਸਮਾਜਵਾਦੀ ਤੇ ਧਰਮ ਨਿਰਪੱਖ ਗਣਰਾਜ ਭਾਰਤ ਦਾ ਪ੍ਰਧਾਨ ਮੰਤਰੀ, ਜਿਸ ਕੋਲ ਦੇਸ਼ ਦੇ ਕਾਨੂੰਨਾਂ ਦੀ ਪਾਲਣਾ ਕਰਨ ਵਾਲੇ ਹਜ਼ਾਰਾਂ ਨਿਰਦੋਸ਼ ਸਿੱਖ ਨਾਗਰਿਕਾਂ ਪ੍ਰਤੀ ਇਸ ਬੁਨਿਆਦੀ ਸੰਵਿਧਾਨਕ ਜ਼ਿੰਮੇਵਾਰੀ ਨੂੰ ਪੂਰਾ ਕਰਨ ਲਈ ਸਾਰੇ ਸਰੋਤ ਸਨ, ਪਰ ਉਸਨੇ ਅਜਿਹਾ ਨਾ ਕਰਨ ਦਾ ਫੈਸਲਾ ਕੀਤਾ। ਜੇਕਰ ਨਵੇਂ ਸਥਾਪਿਤ ਪ੍ਰਧਾਨ ਮੰਤਰੀ ਦੀ ਉਸ ਦੁਖਾਂਤ ਨੂੰ ਰੋਕਣ ਦੀ ਨੀਅਤ ਹੁੰਦੀ ਤਾਂ ਉਸਨੇ ਕੇਵਲ ਗ੍ਰਹਿ ਮੰਤਰੀ ਪੀਵੀ ਨਰਸਿਮਹਾ ਰਾਓ, ਬਾਅਦ ਵਿੱਚ ਪ੍ਰਧਾਨ ਮੰਤਰੀ, ਨੂੰ ਫੋਨ ਹੀ ਕਰਨਾ ਸੀ ਜਾਂ ਉਸਦੇ ਤਜਰਬੇਕਾਰ ਪ੍ਰਮੁੱਖ ਸਕੱਤਰ ਨੂੰ ਆਪਣਾ ਸੰਦੇਸ਼ ਨਰਸਿਮਹਾ ਰਾਓ ਤੱਕ ਪਹੁੰਚਾਉਣਾ ਹੀ ਕਹਿਣਾ ਸੀ। ਪਰ ਅੱਗੇ ਦੱਸਣ ਵਾਲੇ ਕਾਰਨ ਕਰਕੇ ਉਸਨੇ ਅਜਿਹਾ ਨਹੀਂ ਕੀਤਾ ਜਾਂ ਨਾ ਕਰਨ ਦਾ ਫੈਸਲਾ ਕੀਤਾ। ਇੱਕ ਨਵਾਂ ਪ੍ਰਧਾਨ ਮੰਤਰੀ। ਇੰਦਰਾ ਗਾਂਧੀ ਦੀ ਹੱਤਿਆ ਤੱਕ ਸਾਰੀਆਂ ਚੀਜ਼ਾਂ ਯੋਜਨਾ ਦੇ ਮੁਤਾਬਕ ਹੀ ਚੱਲ ਰਹੀਆਂ ਸਨ। ਜੇਕਰ ਇਸ ਦੁਖਦਾਈ ਨੁਕਸਾਨ ਤੇ ਪ੍ਰਤੀਕਿਰਿਆ ਨਾ ਹੁੰਦੀ ਤਾਂ ਸੰਭਾਵਨਾ ਇਹ ਸੀ ਕਿ ਇਹ ਨੁਕਸਾਨ ਕਾਂਗਰਸ ਪਾਰਟੀ ਦੀ ਚੋਣ ਮੁਹਿੰਮ ਨੂੰ ਪਟੜੀ ਤੋਂ ਲਾਹ ਸਕਦਾ ਸੀ ਤੇ ਰਾਜੀਵ ਗਾਂਧੀ ਦੇ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਉੱਤਰਾਧਿਕਾਰੀ ਬਣਨ ਨੂੰ ਖਤਰੇ ਵਿੱਚ ਪਾ ਸਕਦਾ ਸੀ। ਡਾਇਰੈਕਟਰ ਆਰ ਗੈਰੀ ਸਕਸੈਨਾ ਨੇ ਮੈਨੂੰ 8 ਜੂਨ 1984 ਨੂੰ, ਇਸ ਅਧਿਆਇ ਵਿੱਚ ਪਹਿਲਾਂ ਜ਼ਿਕਰ ਕੀਤਾ ਗਿਆ, ਚੇਤਾਵਨੀ ਦਿੱਤੀ ਕਿ ਜੇਕਰ ਆਪਰੇਸ਼ਨ ਬਲੂ ਸਟਾਰ ਲਈ ਜ਼ਿੰਮੇਵਾਰ ਪੰਜਾਬ ਦੇ ਘਟਨਾਕ੍ਰਮ ਵਿੱਚ ਇੰਦਰਾ ਗਾਂਧੀ ਦੀ ਭੂਮਿਕਾ ਦੇ ਚੱਲਦਿਆਂ ਕਿਸੇ ਸਿੱਖ ਨੇ ਉਸ ਨੂੰ ਕਤਲ ਕਰ ਦਿੱਤਾ ਤਾਂ ਦਿੱਲੀ ਵਿੱਚ ਸਿੱਖਾਂ ਦੀਆਂ ਵੱਡੇ ਪੱਧਰ ਤੇ ਹੱਤਿਆਵਾਂ ਦੀ ਸੰਭਾਵਨਾ ਸੀ। ਇਸ ਤਰ੍ਹਾਂ ਇੰਜ ਜਾਪਦਾ ਹੈ ਕਿ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਇੱਕ ਅਕਬਰ ਰੋਡ ਗਰੁੱਪ ਅਜਿਹੀ ਸੰਭਾਵਨਾ ਦੀ ਕਲਪਨਾ ਕਰ ਚੁੱਕਾ ਸੀ ਅਤੇ ਇਸ ਦੇ ਲਈ ਯੋਜਨਾ ਵੀ ਬਣਾ ਚੁੱਕਾ ਸੀ ਤਾਂ ਜੋ ਸਮਾਂ ਆਉਣ ਤੇ ਇਸ ਨੂੰ ਲਾਗੂ ਕੀਤਾ ਜਾ ਸਕੇ। ਹੁਣ ਇਹ ਦੇਖੀਏ ਕਿ ਇੰਦਰਾ ਗਾਂਧੀ ਨੂੰ ਗੋਲੀ ਮਾਰਨ ਵਾਲੇ ਦਿਨ ਇੱਕ ਅਕਬਰ ਰੋਡ ਗਰੁੱਪ ਦੇ ਮੈਂਬਰ ਕੀ ਕਰ ਰਹੇ ਸਨ ਅਤੇ ਉਸ ਸਮੇਂ ਤੱਕ ਦੰਗੇ ਕਿਵੇਂ ਸਿੱਖ ਵਿਰੋਧੀ ਕਤਲੇਆਮ ਵਿੱਚ ਬਦਲ ਗਏ ਸਨ। ਪੱਛਮੀ ਬੰਗਾਲ ਦੇ ਕੰਤਾਈ ਯਾਨੀ ਕੋਲਾਘਾਟ ਵਿਖੇ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਰਾਜੀਵ ਗਾਂਧੀ ਨੂੰ ਪ੍ਰਣਬ ਮੁਖਰਜੀ ਤੋਂ ਪਤਾ ਲੱਗਾ ਕਿ ਉਸ ਦੀ ਮਾਂ ਨੂੰ ਗੋਲੀ ਮਾਰ ਦਿੱਤੀ ਗਈ ਹੈ। ਆਪਣੇ ਭਾਸ਼ਣ ਨੂੰ ਛੋਟਾ ਕਰਦਿਆਂ ਰਾਜੀਵ ਅਤੇ ਮੁਖਰਜੀ ਦੋਵੇਂ ਦੁਪਹਿਰ ਦੇ ਕਰੀਬ ਸੜਕ ਰਾਹੀਂ ਕੋਲਾਘਾਟ ਪਹੁੰਚੇ, ਹੈਲੀਕਾਪਟਰ ਰਾਹੀਂ ਕੋਲਕਾਤਾ ਲਈ ਰਵਾਨਾ ਹੋਏ ਅਤੇ ਦੁਪਹਿਰ 1 ਵਜੇ ਦੇ ਕਰੀਬ ਨਵੀਂ ਦਿੱਲੀ ਲਈ ਇੰਡੀਅਨ ਏਅਰਲਾਈਨਜ਼ ਦੀ ਵਿਸ਼ੇਸ਼ ਉਡਾਨ ਭਰੀ, ਜੋ 3 ਵਜੇ ਨਵੀਂ ਦਿੱਲੀ ਪਹੁੰਚੀ। ਰਾਜੀਵ ਦੇ ਜਹਾਜ਼ ਦੇ ਕਲਕੱਤਾ ਹਵਾਈ ਅੱਡੇ ਤੋਂ ਰਵਾਨਾ ਹੋਣ ਤੋਂ ਤੁਰੰਤ ਬਾਅਦ ਕਲਕੱਤਾ ਦੇ ਕੁਝ ਹਿੱਸਿਆਂ ਵਿੱਚ ਸਿੱਖ ਵਿਰੋਧੀ ਦੰਗੇ ਸ਼ੁਰੂ ਹੋ ਗਏ, ਪਰ ਸੀਪੀਆਈਐਮ ਦੇ ਰਾਜ ਵਾਲੇ ਪੱਛਮੀ ਬੰਗਾਲ ਵਿੱਚ ਮੁੱਖ ਮੰਤਰੀ ਜੋਤੀ ਬਸੂ ਦੇ ਸ਼ਾਸਨ ਵਿੱਚ ਇਹਨਾਂ ਦੰਗਿਆਂ ਨੂੰ ਕਲਕੱਤਾ ਪੁਲਿਸ ਨੇ ਤੁਰੰਤ ਕਾਬੂ ਕਰ ਲਿਆ। ਨਵੀਂ ਦਿੱਲੀ ਹਵਾਈ ਅੱਡੇ ਤੇ ਰਾਜੀਵ ਗਾਂਧੀ ਨੂੰ ਅਰੁਣ ਨਹਿਰੂ ਲੈਣ ਗਿਆ। ਦੋਵੇਂ ਇੱਕੋ ਕਾਰ ਵਿੱਚ ਏਮਜ਼ ਲਈ ਰਵਾਨਾ ਹੋਏ। ਉਹਨਾਂ ਵਿਚਕਾਰ ਜੋ ਵੀ ਗੱਲਬਾਤ ਹੋਈ, ਉਸ ਬਾਰੇ ਪੂਰੀ ਤਰ੍ਹਾਂ ਪਤਾ ਨਹੀਂ ਹੈ। ਵਿਚਾਰੇ ਗਏ ਵਿਸ਼ਿਆਂ ਵਿੱਚੋਂ ਇੱਕ ਸਪਸ਼ਟ ਤੌਰ ਤੇ ਰਾਜੀਵ ਦੀ ਪ੍ਰਧਾਨ ਮੰਤਰੀ ਵਜੋਂ ਨਿਯੁਕਤੀ ਸੀ। ਹੁਣ ਕਿਉਂਕਿ ਇੰਦਰਾ ਗਾਂਧੀ ਅਤੇ ਰਾਸ਼ਟਰਪਤੀ ਜ਼ੈਲ ਸਿੰਘ ਦੇ ਸਬੰਧਾਂ ਵਿੱਚ ਖਟਾਸ ਆ ਗਈ ਸੀ, ਖਾਸ ਕਰਕੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ, ਅਰੁਣ ਨਹਿਰੂ ਚਾਹੁੰਦਾ ਸੀ ਕਿ ਰਾਸ਼ਟਰਪਤੀ ਜ਼ੈਲ ਸਿੰਘ ਦੇ ਆਉਣ ਤੋਂ ਪਹਿਲਾਂ ਹੀ ਉਪ ਰਾਸ਼ਟਰਪਤੀ ਆਰ ਵੈਂਕਟਾਰਮਨ ਤੋਂ ਰਾਜੀਵ ਗਾਂਧੀ ਨੂੰ ਅਹੁਦੇ ਦੀ ਸਹੁੰ ਚੁਕਾ ਦਿੱਤੀ ਜਾਵੇ। ਜ਼ੈਲ ਸਿੰਘ, ਜੋ ਉਸ ਸਮੇਂ ਯਮਨ ਵਿਖੇ ਸਰਕਾਰੀ ਯਾਤਰਾ ਤੇ ਸਨ, ਨੂੰ ਜਦੋਂ ਇਹ ਹੈਰਾਨ ਕਰਨ ਵਾਲੀ ਖਬਰ ਮਿਲੀ ਤਾਂ ਉਹ ਮਿੱਥੇ ਸਮੇਂ ਤੋਂ ਕੁਝ ਘੰਟੇ ਪਹਿਲਾਂ ਹੀ ਦਿੱਲੀ ਨੂੰ ਰਵਾਨਾ ਹੋ ਗਏ। ਏਮਜ਼ ਵਿੱਚ ਪੀਜੀ ਅਲੈਗਜ਼ੈਂਡਰ ਰਾਜੀਵ ਗਾਂਧੀ ਨੂੰ ਇਸ ਗੱਲ ਲਈ ਮਨਾਉਣ ਵਿੱਚ ਕਾਮਯਾਬ ਰਹੇ ਕਿ ਰਾਸ਼ਟਰਪਤੀ ਜ਼ੈਲ ਸਿੰਘ ਦੇ ਆਉਣ ਦੀ ਉਡੀਕ ਕਰਨੀ ਚਾਹੀਦੀ ਹੈ। ਪ੍ਰਣਬ ਮੁਖਰਜੀ ਲਗਭਗ 4:10 ਤੇ ਅਰੁਣ ਨਹਿਰੂ ਦੀ ਕਾਰ ਵਿੱਚ 1 ਅਕਬਰ ਰੋਡ ਲਈ ਰਵਾਨਾ ਹੋ ਗਏ। ਕਾਰ ਵਿੱਚ ਉਹਨਾਂ ਦੇ ਨਾਲ ਕਮਲਨਾਥ ਵੀ ਮੌਜੂਦ ਸੀ। ਇਸ ਦੌਰਾਨ ਰਾਸ਼ਟਰਪਤੀ ਜ਼ੈਲ ਸਿੰਘ ਦਾ ਜਹਾਜ਼ ਸ਼ਾਮ ਦੇ ਕਰੀਬ 5 ਵਜੇ ਦਿੱਲੀ ਪਹੁੰਚਿਆ ਤੇ ਉਹ ਸਿੱਧਾ ਏਮਜ਼ ਹਸਪਤਾਲ ਚਲੇ ਗਏ, ਜਿੱਥੇ ਉਹਨਾਂ ਦੀ ਕਾਰ ਉੱਤੇ ਪੱਥਰ ਮਾਰੇ ਗਏ ਤੇ ਉਹਨਾਂ ਦੇ ਇੱਕ ਸਟਾਫ ਮੈਂਬਰ ਨਾਲ ਹੱਥੋਂ-ਪਾਈ ਵੀ ਕੀਤੀ ਗਈ। ਸ਼ਾਮ 6:30 ਵਜੇ ਦੇ ਕਰੀਬ ਜ਼ੈਲ ਸਿੰਘ ਨੇ ਰਾਜੀਵ ਗਾਂਧੀ ਨੂੰ ਪ੍ਰਧਾਨ ਮੰਤਰੀ ਵਜੋਂ ਤੇ ਉਹਨਾਂ ਦੇ ਮੰਤਰੀ ਮੰਡਲ ਦੇ 4 ਮੈਂਬਰਾਂ ਨੂੰ ਵੀ ਸਹੁੰ ਚੁਕਾਈ: ਪ੍ਰਣਬ ਮੁਖਰਜੀ, PV Narasimha Rao, P Shiv Shankar ਅਤੇ ਬੂਟਾ ਸਿੰਘ। MLA ਫੋਤੇਦਾਰ ਨੇ 1 ਅਕਬਰ ਰੋਡ ਤੇ ਕਿਲ੍ਹਾ ਸਾਂਭੀ ਰੱਖਿਆ। ਰਾਜੀਵ ਗਾਂਧੀ ਦੇ ਪ੍ਰਧਾਨ ਮੰਤਰੀ ਤੇ PV Narasimha Rao ਦੇ ਗ੍ਰਹਿ ਮੰਤਰੀ ਬਣਨ ਤੋਂ ਬਾਅਦ ਅਤੇ ਫੋਤੇਦਾਰ ਦੀ ਪ੍ਰਧਾਨ ਮੰਤਰੀ ਦੇ ਰਾਜਨੀਤਿਕ ਸਕੱਤਰ ਵਜੋਂ ਹੋਈ ਨਿਯੁਕਤੀ ਦੀ ਪੁਸ਼ਟੀ ਹੋਣ ਤੋਂ ਬਾਅਦ ਹੀ ਫੋਤੇਦਾਰ ਨੇ ਰਾਓ ਨੂੰ ਫੋਨ ਕੀਤਾ ਅਤੇ ਉਹਨਾਂ ਨੂੰ ਕਿਹਾ ਕਿ ਬਿਹਤਰ ਤਾਲਮੇਲ ਲਈ 1 ਅਕਬਰ ਰੋਡ ਦਿੱਲੀ ਪੁਲਿਸ ਨੂੰ ਆਪਣੇ ਨਿਯੰਤਰਣ ਹੇਠ ਲੈ ਰਿਹਾ ਹੈ। ਹਾਲਾਂਕਿ ਕੁਝ ਥਾਵਾਂ ਤੇ ਸਿੱਖ ਵਿਰੋਧੀ ਦੰਗੇ ਪਹਿਲਾਂ ਹੀ ਸ਼ੁਰੂ ਹੋ ਗਏ ਸਨ, ਪਰੰਤੂ ਏਮਜ਼ ਅਤੇ INA ਪੁਲ ਦੇ ਆਲੇ ਦੁਆਲੇ ਵੱਡੇ ਪੈਮਾਨੇ ਤੇ ਲੁੱਟਮਾਰ ਤੇ ਖੂਨ ਖਰਾਬਾ ਇਸ ਫੈਸਲੇ ਤੋਂ ਬਾਅਦ ਹੀ ਸ਼ੁਰੂ ਹੋਏ ਸਨ। ਇਹ ਕਿਦਵਾਈ ਨਗਰ ਤੋਂ ਸ਼ੁਰੂ ਹੋਇਆ ਸੀ, ਜੋ ਏਮਜ਼ ਅਤੇ INA ਪੁਲ ਤੋਂ ਬਹੁਤਾ ਦੂਰ ਨਹੀਂ ਸੀ। ਭਵਿੱਖ ਵਿੱਚ ਹੋਣ ਵਾਲੀ ਸੰਭਾਵਿਤ ਘਟਨਾ ਦਾ ਅੰਦਾਜ਼ਾ ਇਸ ਤੱਥ ਤੋਂ ਹੀ ਲਗਾਇਆ ਜਾ ਸਕਦਾ ਹੈ ਕਿ ਗੁੰਡੇ 31 ਅਕਤੂਬਰ ਨੂੰ ਹੀ ਸਿੱਖ ਘਰਾਂ ਦੀ ਪਛਾਣ ਕਰਨ ਲਈ ਵੋਟਰ ਸੂਚੀਆਂ ਲੈ ਕੇ ਫਿਰ ਰਹੇ ਸਨ ਅਤੇ ਕੁਝ ਕਾਂਗਰਸੀ ਨੇਤਾ ਉਹਨਾਂ ਨੂੰ ਪੁਰਾਣੇ ਕਾਰ ਟਾਇਰਾਂ, ਮਿੱਟੀ ਦੇ ਤੇਲ ਅਤੇ ਹੋਰ ਸਮੱਗਰੀ ਦੀ ਸਪਲਾਈ ਕਰ ਰਹੇ ਸਨ, ਜਿਸ ਦੀ ਵਰਤੋਂ ਸਿੱਖਾਂ ਨੂੰ ਜਿਉਂਦੇ ਸਾੜਨ ਲਈ ਕੀਤੀ ਜਾ ਸਕਦੀ ਸੀ। ਗ੍ਰਹਿ ਮੰਤਰੀ ਨੂੰ ਦਿੱਲੀ ਪੁਲਿਸ ਦਾ ਕੰਟਰੋਲ 1 ਅਕਬਰ ਰੋਡ ਦੇ ਹਵਾਲੇ ਕਰਨ ਲਈ ਕਿਹਾ ਗਿਆ। ਇਸ ਸੰਬੰਧੀ ਜਾਣਕਾਰੀ ਦੀ ਪੁਸ਼ਟੀ ਅੰਬੈਸਡਰ KC Singh IFS retired ਅਤੇ ਅਕਾਦਮਿਕ ਤੇ ਪੱਤਰਕਾਰ ਵਿਨੈ ਸੀਤਾਪਤੀ ਨੇ ਵੀ ਕੀਤੀ ਹੈ, ਜੋ Half Line: How PV Narasimha Rao Transformed India ਨਾਮਕ ਕਿਤਾਬ ਦਾ ਲੇਖਕ ਹੈ। ਇਕਨਾਮਿਕ ਟਾਈਮਜ਼ ਦੇ ਇਨਫੋਰਸ ਮੈਗਜ਼ੀਨ ਦੁਆਰਾ ਆਪਣੇ 26 ਜੂਨ 2 ਜੁਲਾਈ 2016 ਦੇ ਅੰਕ ਵਿੱਚ ਕੀਤੀ ਗਈ ਇੰਟਰਵਿਊ ਵਿੱਚ ਸੀਤਾਪਤੀ ਨੇ ਇੱਕ ਸਵਾਲ ਦੇ ਜਵਾਬ ਵਿੱਚ ਇੱਕ ਦਿਲਚਸਪ ਖੁਲਾਸਾ ਕੀਤਾ ਕਿ ਉਸਨੇ ਆਪਣੀ ਕਿਤਾਬ ਵਿੱਚ 1984 ਨੂੰ ਨਰਸਿਮਹਾ ਰਾਓ ਦਾ ਸਭ ਤੋਂ ਦੁਖਦਾਈ ਘੰਟਾ ਕਿਉਂ ਦੱਸਿਆ ਸੀ। ਇਹ ਕੁਝ ਇਸ ਤਰ੍ਹਾਂ: 1984 ਦੇ ਸਿੱਖ ਦੰਗਿਆਂ ਵਿੱਚ ਦਿੱਲੀ ਪੁਲਿਸ ਗ੍ਰਹਿ ਮੰਤਰੀ ਰਾਓ ਨੂੰ ਰਿਪੋਰਟ ਕਰ ਰਹੀ ਸੀ। ਜਿਵੇਂ ਕਿ ਮੈਂ ਦੱਸਿਆ, ਉਹਨਾਂ ਨੂੰ 31 ਅਕਤੂਬਰ ਦੀ ਸ਼ਾਮ ਨੂੰ PMO ਪ੍ਰਧਾਨ ਮੰਤਰੀ ਦਫ਼ਤਰ ਵਿੱਚ ਮੌਜੂਦ ਰਾਜੀਵ ਗਾਂਧੀ ਦੇ ਬਹੁਤ ਨੇੜਲੇ ਕਿਸੇ ਵਿਅਕਤੀ ਦਾ ਫੋਨ ਆਇਆ ਕਿ ਸਿੱਖਾਂ ਵਿਰੋਧੀ ਹਿੰਸਾ ਦੀ ਸੰਭਾਵਨਾ ਹੈ ਤੇ ਤਾਲਮੇਲ ਨਾਲ ਕਾਰਵਾਈ ਕਰਨ ਦੀ ਲੋੜ ਹੈ ਤੇ PMO ਸਾਰੇ ਪੁਲਿਸ ਕੰਮਕਾਜ ਨੂੰ ਆਪਣੇ ਹੱਥਾਂ ਵਿੱਚ ਲੈ ਰਿਹਾ ਹੈ। ਰਾਓ ਹੁਕਮ ਅਦੂਲੀ ਕਰ ਸਕਦੇ ਸਨ ਤੇ ਸਿੱਖਾਂ ਦੀ ਰੱਖਿਆ ਕਰ ਸਕਦੇ ਸਨ, ਪਰ ਉਹਨਾਂ ਨੂੰ ਆਪਣੇ ਅਹੁਦੇ ਤੋਂ ਹੱਥ ਧੋਣੇ ਪੈ ਸਕਦੇ ਸਨ। ਇਹ ਕਰਨਾ ਇੱਕ ਸਨਮਾਨਜਨਕ ਕੰਮ ਹੁੰਦਾ। ਜਦੋਂ 2733 ਸਿੱਖਾਂ ਦੀ ਜਾਨ ਬਚਾਉਣ ਤੇ ਕਾਂਗਰਸ ਦੀ ਗੱਲ ਸੁਣਨ ਵਿਚਾਲੇ ਚੋਣ ਕਰਨ ਦੀ ਵਾਰੀ ਆਈ ਤਾਂ ਉਹਨਾਂ ਨੇ ਕਾਂਗਰਸ ਦੀ ਗੱਲ ਸੁਣਨਾ ਪਸੰਦ ਕੀਤਾ।
ਦੂਜੇ ਹਰ ਕਾਂਗਰਸੀ ਆਗੂ ਨੇ ਅਜਿਹਾ ਕੀਤਾ, ਪਰ ਉਹ ਇਕਲੌਤੇ ਕਾਂਗਰਸੀ ਸਨ ਜੋ ਭਾਰਤ ਦੇ ਗ੍ਰਹਿ ਮੰਤਰੀ ਵੀ ਸਨ। ਨੈਤਿਕ ਤੌਰ ਤੇ ਇਹ ਉਹਨਾਂ ਦਾ ਸਭ ਤੋਂ ਨੀਵੇਂ ਪੱਧਰ ਦਾ ਵਿਚਾਰ ਸੀ। ਏ.ਕੇ. ਰਾਓ ਦੀ ਪੁਲਿਸ ਸੰਬੰਧੀ ਤਾਕਤਾਂ ਨੂੰ ਇੱਕ ਅਕਬਰ ਰੋਡ ਨੇ ਪੂਰੀ ਤਰ੍ਹਾਂ ਹੜੱਪ ਲਿਆ ਸੀ। ਹਾਲ ਹੀ ਵਿੱਚ ਰਾਜਦੂਤ ਕੇਸੀ ਸਿੰਘ IFS retired ਨਾਲ ਹੋਈ ਮੇਰੀ ਗੱਲਬਾਤ ਦੌਰਾਨ ਪਤਾ ਲੱਗਾ। ਉਹਨਾਂ ਮੰਦਭਾਗੇ ਦਿਨਾਂ ਦੌਰਾਨ ਉਹ ਰਾਸ਼ਟਰਪਤੀ ਭਵਨ ਵਿਖੇ ਰਾਸ਼ਟਰਪਤੀ ਦਫ਼ਤਰ ਵਿੱਚ ਉਪ ਸਕੱਤਰ ਵਜੋਂ ਤਾਇਨਾਤ ਸਨ। ਕੇਸੀ ਸਿੰਘ ਨੇ ਦੱਸਿਆ ਕਿ ਕਿਵੇਂ 1 ਨਵੰਬਰ ਦੀ ਸਵੇਰ ਨੂੰ ਨੇੜਲੇ ਬਾਜ਼ਾਰਾਂ ਅਤੇ ਰਿਹਾਇਸ਼ੀ ਖੇਤਰਾਂ ਦੀਆਂ ਕੁਝ ਇਮਾਰਤਾਂ ਤੋਂ ਧੂੰਆਂ ਨਿਕਲਦਾ ਦੇਖ ਕੇ ਜ਼ੈਲ ਸਿੰਘ ਨੇ ਸ਼ਹਿਰ ਵਿੱਚ ਵਾਪਰ ਰਹੀਆਂ ਘਟਨਾਵਾਂ ਦੀ ਪੁੱਛਗਿੱਛ ਕਰਨ ਲਈ ਗ੍ਰਹਿ ਮੰਤਰੀ ਨਰਸਿਮਹਾ ਰਾਓ ਨੂੰ ਫੋਨ ਕੀਤਾ ਸੀ, ਪਰ ਰਾਓ ਵੱਲੋਂ ਕੋਈ ਜਵਾਬ ਨਹੀਂ ਮਿਲਿਆ ਸੀ। ਬਾਅਦ ਵਿੱਚ ਸ਼ਾਮ ਨੂੰ ਰਾਓ ਨੂੰ ਜ਼ੈਲ ਸਿੰਘ ਨੇ ਆਪਣੇ ਵੱਲੋਂ ਫੋਨ ਕੀਤਾ। ਸ਼ਹਿਰ ਦੀਆਂ ਘਟਨਾਵਾਂ ਬਾਰੇ ਰਾਸ਼ਟਰਪਤੀ ਨੂੰ ਅਪਡੇਟ ਕਰਨ ਦੀ ਬਜਾਏ ਨਰਸਿਮਹਾ ਰਾਓ ਨੇ ਜ਼ੈਲ ਸਿੰਘ ਨੂੰ ਉਸ ਵਕਤ ਹੈਰਾਨ ਕਰ ਦਿੱਤਾ ਜਦੋਂ ਰਾਓ ਨੇ ਆਪਣੇ ਇੱਕ ਸਿੱਖ ਜਾਣਕਾਰ ਮਨਮੋਹਨ ਸਿੰਘ, ਜੋ ਦੱਖਣੀ ਦਿੱਲੀ ਦੇ ਬ੍ਰਿਜਵਾਸਨ ਖੇਤਰ ਵਿੱਚ ਇੱਕ ਫਾਰਮ ਹਾਊਸ ਵਿੱਚ ਰਹਿ ਰਿਹਾ ਸੀ, ਨੂੰ ਬਚਾਉਣ ਲਈ ਸਹਾਇਤਾ ਮੰਗੀ। ਮਨਮੋਹਨ ਸਿੰਘ ਡਾਕਟਰ ਮਨਮੋਹਨ ਸਿੰਘ ਨਾਲ ਨਾ ਉਲਝਾਇਆ ਜਾਵੇ, ਜੋ ਬਾਅਦ ਵਿੱਚ ਪ੍ਰਧਾਨ ਮੰਤਰੀ ਬਣੇ, ਦਾ ਕਲਕੱਤਾ ਵਿੱਚ ਸ਼ਿਪਿੰਗ ਜਹਾਜ਼ਾਂ ਦੀ ਲਦਾਈ ਦਾ ਕਾਰੋਬਾਰ ਸੀ ਤੇ ਹੈਦਰਾਬਾਦ ਸਥਿਤ ਕੁਝ ਉਦਯੋਗਾਂ ਦਾ ਹਿੱਸਾ ਸੀ। ਉਸ ਤੋਂ ਬਾਅਦ ਜ਼ੈਲ ਸਿੰਘ ਨੇ ਆਪਣੇ ਰਾਸ਼ਟਰਪਤੀ ਰੱਖਿਅਕਾਂ ਨੂੰ ਮਨਮੋਹਨ ਸਿੰਘ ਨੂੰ ਫਾਰਮ ਹਾਊਸ ਤੋਂ ਲਿਜਾ ਕੇ ਨਵੀਂ ਦਿੱਲੀ ਵਿੱਚ ਕਿਸੇ ਸੁਰੱਖਿਅਤ ਸਥਾਨ ਤੱਕ ਪਹੁੰਚਾਉਣ ਦਾ ਹੁਕਮ ਦਿੱਤਾ। ਇੱਕ ਅਕਬਰ ਰੋਡ ਵੱਲੋਂ ਗ੍ਰਹਿ ਮੰਤਰੀ ਕੋਲੋਂ ਦਿੱਲੀ ਪੁਲਿਸ ਦਾ ਕੰਟਰੋਲ ਲੈਣ ਤੋਂ ਬਾਅਦ ਦਿੱਲੀ ਦੇ ਜ਼ਿਆਦਾਤਰ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਪਤਾ ਲੱਗ ਚੁੱਕਾ ਸੀ ਕਿ ਇੱਕ ਅਕਬਰ ਰੋਡ ਦੇ ਨੇਤਾ ਉਹਨਾਂ ਤੋਂ ਕਿਹੋ ਜਿਹਾ ਵਿਵਹਾਰ ਚਾਹੁੰਦੇ ਸਨ। ਪਰੰਤੂ ਵੱਖ-ਵੱਖ ਰੈਂਕਾਂ ਦੇ ਕੁਝ ਬਹਾਦਰ ਤੇ ਇਮਾਨਦਾਰ ਅਧਿਕਾਰੀਆਂ ਨੇ ਹੀ ਉਹਨਾਂ ਸੰਕੇਤਾਂ ਵੱਲ ਧਿਆਨ ਨਾ ਦੇਣ ਦਾ ਫੈਸਲਾ ਕੀਤਾ ਅਤੇ ਕਾਨੂੰਨ ਅਨੁਸਾਰ ਤੇ ਅੰਤ ਤੱਕ ਸਹੀ ਇਮਾਨਦਾਰੀ ਨਾਲ ਆਪਣੇ ਕਰਤੱਵਾਂ ਨੂੰ ਪੂਰਾ ਕੀਤਾ। ਜੇਕਰ ਦਿੱਲੀ ਤੇ ਹੋਰ ਥਾਵਾਂ ਤੇ ਵਾਪਰ ਰਹੀਆਂ ਘਟਨਾਵਾਂ ਵਿੱਚ ਇੱਕ ਅਕਬਰ ਰੋਡ ਦੀ ਮਿਲੀ ਭੁਗਤ ਬਾਰੇ ਕੋਈ ਸ਼ੱਕ ਵੀ ਸੀ, ਤਾਂ ਰਾਜੀਵ ਗਾਂਧੀ ਨੇ 19 ਨਵੰਬਰ ਨੂੰ ਨਵੀਂ ਦਿੱਲੀ ਦੇ ਬੋਟ ਕਲੱਬ ਵਿੱਚ ਇੱਕ ਚੋਣ ਰੈਲੀ ਦੌਰਾਨ ਆਪਣੇ ਭਾਸ਼ਣ ਵਿੱਚ ਇਹ ਸ਼ੱਕ ਵੀ ਦੂਰ ਕਰ ਦਿੱਤਾ। ਰਾਜੀਵ ਨੇ ਕਿਹਾ, ਇੰਦਰਾ ਜੀ ਦੇ ਕਤਲ ਤੋਂ ਬਾਅਦ ਦੇਸ਼ ਵਿੱਚ ਕੁਝ ਦੰਗੇ ਹੋਏ। ਅਸੀਂ ਜਾਣਦੇ ਹਾਂ ਕਿ ਲੋਕ ਬਹੁਤ ਗੁੱਸੇ ਵਿੱਚ ਸਨ ਤੇ ਕਈ ਦਿਨ ਇੰਜ ਜਾਪਦਾ ਸੀ ਜਿਵੇਂ ਭਾਰਤ ਹਿੱਲ ਗਿਆ ਹੋਵੇ, ਪਰ ਜਦੋਂ ਕੋਈ ਵੱਡਾ ਦਰਖਤ ਡਿੱਗਦਾ ਹੈ ਤਾਂ ਸੁਭਾਵਿਕ ਹੈ ਕਿ ਇਸ ਦੇ ਆਲੇ ਦੁਆਲੇ ਦੀ ਧਰਤੀ ਥੋੜ੍ਹੀ ਜਿਹੀ ਹਿੱਲਦੀ ਹੀ ਹੈ। ਉਸ ਭਾਸ਼ਣ ਵਿੱਚ ਰਾਜੀਵ ਗਾਂਧੀ ਨੇ ਕਤਲੇਆਮ ਨੂੰ ਦੰਗੇ ਕਹਿ ਕੇ ਇਸ ਦੀ ਅਪਰਾਧ ਵਿਸ਼ਾਲਤਾ ਨੂੰ ਮਾਮੂਲੀ ਬਣਾ ਦਿੱਤਾ ਸੀ। ਇਸ ਤਰ੍ਹਾਂ ਉਹਨਾਂ ਦਿਨਾਂ ਦੀਆਂ ਭਿਆਨਕ ਘਟਨਾਵਾਂ ਦਾ ਹਵਾਲਾ ਦੇਣ ਲਈ ਇਸ ਸ਼ਬਦ ਦੀ ਵਰਤੋਂ ਨੂੰ ਠੀਕ ਦਰਸਾਇਆ ਗਿਆ। ਰਾਜੀਵ ਨੇ ਇੰਦਰਾ ਗਾਂਧੀ ਦੇ ਕਤਲ ਦੇ ਨਤੀਜੇ ਵਜੋਂ ਪੈਦਾ ਹੋਏ ਗੁੱਸੇ ਦੇ ਸੁਭਾਵਿਕ ਨਤੀਜੇ ਵਜੋਂ ਹੋਏ ਕਤਲੇਆਮ ਨੂੰ ਵੀ ਜਾਇਜ਼ ਠਹਿਰਾਇਆ। ਦਿੱਲੀ ਦੇ ਸੰਬੰਧਿਤ ਪੁਲਿਸ ਅਧਿਕਾਰੀਆਂ ਦੀਆਂ ਗਲਤ ਕਾਰਵਾਈਆਂ ਨੂੰ ਜੇਕਰ ਜਾਇਜ਼ ਨਹੀਂ ਠਹਿਰਾਇਆ ਤਾਂ ਨਜ਼ਰ ਅੰਦਾਜ਼ ਜ਼ਰੂਰ ਕੀਤਾ ਤੇ ਭਵਿੱਖ ਵਿੱਚ ਸਿੱਖ ਵਿਰੋਧੀ ਕਤਲੇਆਮ ਦੇ ਵੱਖ-ਵੱਖ ਪਹਿਲੂਆਂ ਦੀ ਜਾਂਚ ਕਰਨ ਵਾਲੇ ਬਹੁਤ ਸਾਰੇ ਕਮਿਸ਼ਨਾਂ ਤੇ ਕਮੇਟੀਆਂ ਨੂੰ ਸੰਕੇਤ ਭੇਜਿਆ ਕਿ ਉਹਨਾਂ ਸਾਹਮਣੇ ਪੇਸ਼ ਕੀਤੇ ਗਏ ਸਬੂਤਾਂ ਨੂੰ ਕਿਵੇਂ ਜਾਂਚਿਆ ਜਾਵੇ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।